ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਕਮਲਜੀਤ ਸਿੰਘ ਤੇ ਅੱਜ ਤੁਹਾਨੂੰ ਇੱਕ ਪੇਸ਼ੈਂਟ ਨਾਲ ਮਿਲਾਉਂਦੇ ਆ ਜਿਹੜੇ ਬਹੁਤ ਜ਼ਿਆਦਾ ਸੀਰੀਅਸ ਸੀਗੇ, ਅਹ ਕਾਫੀ ਮਹੀਨਿਆਂ ਤੋਂ ਸੀ। ਉਹ ਆਪਣੇ ਮੂੰਹ ਨਾਲ ਦੱਸਣਗੇ ਕੀ ਕੀ ਪਰੇਸ਼ਾਨੀ ਸੀ ਔਰ ਕਿੰਨੇ ਤੰਗ ਸੀ, ਕਿੰਨੇ ਮਹੀਨਿਆਂ ਤੋਂ, ਤੇ ਕਈ ਡਾਕਟਰਾਂ ਕੋਲ ਜਾ ਆਏ ਸੀ।
ਹਾਂਜੀ, ਡਾਕਟਰ ਸਾਹਿਬ ਨੇ ਇਹਨਾਂ ਨੇ ਮੈਨੂੰ ਬਸਦਿਆਂ 'ਚ ਰੱਖਤਾ। ਇੰਨਾ ਮੈਂ ਪਰੇਸ਼ਾਨ ਸੀਗਾ, ਘੱਟੋ ਘੱਟ ਛੇ ਮਹੀਨੇ ਮੈਂ ਮੰਜੇ ਤੇ ਪਿਆ ਰਿਹਾ। ਬੜਾ ਇਲਾਜ ਕਰਵਾਇਆ, ਪਟਿਆਲੇ ਵੀ ਗਿਆ ਮੈਂ, ਲੁਧਿਆਣੇ ਵੀ ਜਾ ਕੇ ਆਇਆ, ਹੋਰ ਕਈ ਥਾਵਾਂ ਤੇ ਗਿਆ ਮੈਂ, ਪਰ ਮੇਰਾ ਕਿਤੋਂ ਤਸੱਲੀ ਬਖਸ਼ ਇਲਾਜ ਨਹੀਂ ਹੋਇਆ। ਬਿਲਕੁਲ ਸਰੀਰ ਖਤਮ ਹੀ ਹੋ ਗਿਆ ਸੀਗਾ। ਇਹ ਡਾਕਟਰ ਸਾਹਿਬ ਬਸ ਸਿਰਫ ਰੱਬ ਦਾ ਰੂਪ ਨੇ, ਮੈਂ ਤਾਂ ਇਹੀ ਕਹਿਣਾ ਚਾਹੁੰਦਾ। ਬਹੁਤ ਵਧੀਆ ਡਾਕਟਰ ਸਾਹਿਬ ਨੇ।
ਕਿੰਨੇ ਮਹੀਨੇ ਤੰਗ ਰਹੇ?
ਮੈਂ ਘੱਟੋ ਘੱਟ ਵੀ ਛੇ ਮਹੀਨੇ ਤੰਗ ਰਿਹਾ ਜੀ, ਮੰਜੇ ਤੇ ਪਿਆ ਰਿਹਾ ਛੇ ਮਹੀਨੇ।
ਮੇਰੇ ਕੋਲ ਕਿੰਨੇ ਗੇੜੇ ਲੱਗ ਗਏ ਸੀ?
ਤੁਹਾਡੇ ਲਵੇ ਤਿੰਨ ਚਾਰ ਗੇੜੇ ਚੱਕਰਾਂ 'ਚ ਮੈਂ। ਹਾਂ ਜੀ ਹਾਂ।
ਭੇਜਿਆ ਕਿਹਨੇ ਸੀ?
ਭੇਜਿਆ ਮੈਨੂੰ ਕੋਈ ਮੇਰਾ ਯਾਰ ਦੋਸਤ ਸੀਗਾ, ਉਹਨੇ ਭੇਜਿਆ ਸੀ। ਹਾਂ ਜੀ।
ਰੀੜ੍ਹ ਦੀ ਹੱਡੀ ਚੋਂ ਲੱਤ 'ਚ ਦਰਦ ਜ਼ਿਆਦਾ ਸੀ?
ਹਾਂ ਜੀ, ਹਾਂ ਜੀ।
ਸਰੀਰ ਬਿਲਕੁਲ ਏਦਾਂ
ਟੇਢਾ ਹੋ ਗਿਆ ਸੀ, ਰੀੜ੍ਹ ਦੀ ਹੱਡੀ ਟੇਢੀ ਹੋਈ ਸੀ ਵਜਨ ਦੇ ਹਿਸਾਬ ਨਾਲ।
ਤਾਂ ਕੰਮ ਕੁਮ ਕਰ ਰਹੇ ਸਾਰੇ?
ਹਾਂ ਜੀ ਹਾਂ।
ਵਜਨ ਵੁਜਨ ਲੱਗ ਕੇ ਚੱਕਣ?
ਹਾਂ ਜੀ।
ਫੁੱਲ?
ਕੋਈ ਦਿੱਕਤ ਨਹੀਂ ਹੈਗੀ ਜੀ ਹੁਣ।
ਚਲੋ।
ਹਾਂ ਜੀ।